ਪੂਰਾ 20,000 ਦਾ ਦਿੰਨਾ। ਦੱਸ ਫਿਰ ਹੁਣ ਮੈਂ ਕੀ ਕਰਾਂ? ਪੁੱਛ ਕੀ ਦੁੱਖ ਹੈ ਇਹਨੂੰ? 22,000 ਦਾ ਹੋ ਗਿਆ।
ਨਹੀਂ ਜੀ।
ਹੁਣ ਤਾਂ ਨਹੀਂ ਕੱਚੀ ਸੱਟ?
ਨਹੀਂ, ਨਹੀਂ, ਨਹੀਂ।
ਕੱਚੀ ਹੈ?
ਨਹੀਂ।
ਇਮਾਨਦਾਰੀ ਤੋਂ ਕਹਿਣਾ, ਤੇਰਾ ਅੰਦਰਲਾ ਢਿੱਡ ਕਹਿੰਦਾ ਹੈ, ਕੀ ਕਹਿੰਦਾ ਹੈ?
ਨਿਬੇੜ ਦੇ ਕੰਮ ਰਾਜੂ।
ਚੁੱਪ ਬਾਈ, ਐ ਨਹੀਂ ਨਿਬੜਦਾ ਇਹ, ਤਿੰਨ ਚਾਰ ਤਰੀਕਾਂ ਪੈਣਗੀਆਂ। ਹਾਂ, ਇਹ ਕੇਵਲ ਮਹੰਤ ਦੀ ਚੇਲੀ ਐ ਓਏ, ਕਦੇ ਨਾ ਰਹਿੰਦੀ ਵਿਹਲੀ ਐ।
ਚਲੋ
ਹਾਏ ਓਏ।
ਦੰਦ ਦੰਦ ਜਾ ਬਾਈ, ਓਕੇ ਦੀ ਰਿਪੋਰਟ ਹੈ। ਛੇ ਦੰਦ ਹੈ, ਪਰਮਾਨੰਦ ਹੈ। ਆ ਪਰੇ ਕਰੀ।
ਪਤਾ ਨਹੀਂ ਕਿੱਧਰ।
ਪਿੰਡਾ ਵੀ ਸਾਫ ਹੈ, ਲੈ ਫੜੀ ਮੁੰਡਿਆ।
ਰਾਜੂ ਭਾਈ, ਉਹ ਸਾਹਮਣੇ ਆਈ ਦੱਸੋ ਫਿਰ।
ਦੋਈ ਸਾਈਡ ਤੇ ਬੜਾ।
ਖੜ ਜਾ ਯਾਰ, ਟੈਸਟੀਬਲ ਟੈਸਟ ਕਰਨ ਮੈਨੂੰ।
ਗੋਲ ਗੋਲ ਨਹੀਂ, ਗੋਲ ਗੋਲ।
ਪੂਰਾ ਗੋਲ। ਕੈ ਰੁਪਈਆਂ ਦਾ ਇੱਕੋ ਹੀ ਗੱਲ ਕਰੀ। ਚੌੜਾ ਕਰੋ ਖੜਾ।
ਮਗਰ ਹੋਏ ਮਗਰ।
ਸੌਂ ਖਵਾ ਦੇ ਵੇ, ਲਖੀਰ ਨਾ ਟੱਪਿਓ, ਲਖੀਰ ਨਾ ਟੱਪਿਓ।
ਆ ਫੜ ਮੰਗ ਫੜ ਜਾ।
ਬੜਾ ਤੋਰ ਲੈਣ ਦੇ।
ਖਾਲੇ ਰਾਜੂ ਰੇ ਲੈ, ਉਰੇ ਲੈ।
ਹੈਂ,
ਤੋਰ ਕੇ ਦਿਖਾ ਬਈ।
ਮਖਾ ਇਹ ਹੀਰੇ ਦੀ ਕਣੀ ਦੇਖੀ ਹੋਣੀ ਸੀ ਮੈਂ ਤਾਂ। ਪਰੇ ਹੋ ਜੀ ਬਾਈ, ਹੀਰੇ ਦੀ ਕਣੀ। ਪਰੇ ਹੋ ਜੀ ਬਾਈ।
ਇੱਥੇ ਕਢਾ ਲਾ ਰਾਜੂ, ਇੱਧਰ ਮੋੜ ਕੇ।
ਇਹ ਤਾਂ ਮੈਂ ਭਜਾਉਣ ਜਾਣਦਾ, ਬੜੀਆਂ ਨਮੈਸਾਂ ਲਾਈਆਂ ਨੇ।
ਰਾਜੂ, ਇੱਧਰ ਹੀ ਮੂੰਹ ਕਰ ਲਈ। ਰਾਜੂ, ਇੱਧਰ ਹੀ ਕਰ ਲੈ ਮੂੰਹ।
ਲੈ ਵੀ ਬੱਕਰਾ ਇਹੀ ਲਵਾਂਗੇ।
ਇੱਧਰ ਹੀ ਕਰ ਲੈ, ਇੱਧਰ ਹੀ ਕਰ ਲੈ।
ਬੱਕਰੀਆਂ ਪੁੱਛ, ਕ੍ਰਾਸ ਕਰੀਆਂ ਨੇ ਪਹਿਲਾਂ।
ਬੱਕਰੀਆਂ ਕ੍ਰੋਸ ਕਰਦਾ ਬਾਈ, ਕਰਦਾ ਬਾਈ, ਕਰਦਾ ਹੈ।
ਇਹਦਾ ਹੁਣ ਪੱਕਾ ਮਾਮਾ ਚੋਰੀ ਕਰ।
ਉਦੋਂ ਸੋਹਣਾ ਪਿੰਡੇ ਦਾ ਸਾਫ ਹੈ
ਨਾ ਛੇ ਛੇ ਦੰਦ ਪਿੱਛੇ ਪਿੱਛੇ ਨੂੰ ਨਾ, ਛੇ ਦੰਦ ਨਾ।
ਹਾਂ ਹਾਂ।
ਪੂਰਾ ਵਧੀਆ। ਓਏ ਚੌੜਾ ਕਰਾ ਲੈ ਖਾੜਾ, ਦਿਖੂ ਕੀ ਕਹਾਂ।
ਉਹ ਪਿੱਛੇ ਦਾ ਹੋਈ ਯਾਰ, ਪਿੱਛੇ ਓਏ, ਹਟ ਜਾ ਪਿੱਛੇ ਯਾਰ, ਬੜਾ ਹੋਇਆ ਭਰਾ।
ਓਏ ਹੱਥ ਬੰਨ ਕੇ ਬੇਨਤੀ ਐ
ਪਿੱਛੇ ਹੋਈ ਯਾਰ।
ਬਾਈ ਬਣ ਕੇ ਗੈਲ ਹੋ ਜਾ ਯਾਰ, ਇਹਦਾ ਦੇਖਣ ਦੋ ਤਾਂ ਸਹੀ।
ਰਾਜੂ, ਇੱਧਰ ਨੂੰ।
ਦੇ ਦੂ ਉਹ।
ਆਵਾਂਗੇ ਯਾਰ ਬਾਈ ਬਾਬੇ ਨੂੰ ਬੱਕਰਾ ਫੜਾ।
ਇਹ ਬਾਬੇ ਨੂੰ ਬੱਕਰਾ ਦੂ ਭਰ ਜੂ ਉਹ।
ਨਹੀਂ ਤਾਰੋ ਬੰਦਾ ਹੈ ਨਹੀਂ ਆਪਣਾ।
ਇਹਦਾ ਭੁੱਖਾ ਹੋ ਬੰਦਾ ਉਹ।
ਬਸ ਹਰੇਕ ਬੰਦੇ ਨੂੰ ਪਤਾ ਨਹੀਂ ਹੁੰਦਾ ਇਹ।
ਬੱਕਰਿਆਂ ਵੀ ਸਿਰੇ ਆ ਬਾਈ ਐ ਨਹੀਂ
ਜੇ ਨਾ ਦਿੱਤਾ ਆਪਣੇ ਘਰੋਂ ਬੱਕਰਾ ਚੁਕਾ ਲਈ ਇਹਨਾਂ ਨੂੰ,
ਨਾ ਆਪਣਾ
ਮੈਂ ਕਿਹਾ ਯਾਰ ਬੱਕਰਾ ਦੇ ਮੇਰੇ ਵਾਲਾ ਫੜ ਲਈ ਯਾਰ, ਹੋਰ ਦੱਸ।
ਮੈਂ ਯਾਰ ਹੁਣੇ ਹੀ ਆਊਂ।
ਹੁਣੇ ਜਾ ਕੇ ਗੱਡੀ 'ਚ ਮੇਰਾ ਕਾਲਾ ਬੋਕ ਚੁਕਾ ਲਈ।
ਮੈਂ ਚਕਾ ਲੂ।
ਬੱਕਰਾ ਤਾਂ
ਬਾਬਿਆਂ ਦੀਆਂ ਬੱਕਰੀਆਂ ਜਿੱਦੇ ਹਰੀਆਂ ਹੋ ਗਈਆਂ ਆਪੇ ਲਿਆਵਾਂਗੇ ਆਪਾਂ।
ਮੈਂ ਤੁਸੀਂ ਬੱਕਰਾ ਬੱਕਰਾ ਕਰਾਓ।
ਹਾਂ ਬਸ
ਯਾਰ ਮਸਲਾ ਹੱਲ ਕਰਾਂਗੇ, ਰੱਬ ਦੀਆਂ ਰੂਹਾਂ
ਆਪਣਾ ਬੱਕਰਾ ਤਾਂ ਜਿਹੜਾ
ਉਹ ਬੰਦਾ ਭੁੱਖਾ ਖਾਊਗਾ ਤੇ ਬਾਬਾ ਮੋੜ ਤੋਂ ਯਾਰ।
ਮਸਾਂ ਮਿਲਦੀਆਂ ਨੇ। ਮੈਂ ਤਾਂ ਜਾਣਦਾ ਹੀ ਨਹੀਂ, ਬਾਬੇ ਮੈਨੂੰ ਜਾਣਦੇ ਨੇ।
ਫਾਜ਼ਿਲਕਾ। ਉਰੇ ਆ ਜਾ ਇੱਧਰ।
ਫਾਜ਼ਿਲਕਾ, ਫਾਜ਼ਿਲਕਾ ਫਾਜ਼ਿਲ।
ਹਲਕਾ ਜਿੱਥੇ ਉਹਨੇ ਵਿਕਦੀ ਹੈ।
ਇੱਧਰ ਆ ਜਾ। ਉਰੇ ਆ ਜਾ।
ਕੋਈ ਨਹੀਂ, ਗਰਮੀ ਗਰਮੀ ਵਾਲੀ।
ਕੋਈ ਨਹੀਂ, ਕੋਈ ਨਹੀਂ, ਖੜੇ ਰਹਿਣ।
ਉਹ ਬਾਈ ਕਿੱਥੇ ਹੈ ਕਿ ਬੰਦਾ ਕਿੱਥੇ ਹੋ?
ਉਹ ਆਉਂਦਾ ਕਿ ਨਹੀਂ ਯਾਰ?
ਉਹਨੇ ਗੱਲ ਯਾਰ ਉਹਨੂੰ ਪੁੱਛਣ ਦਾ ਤੇ
ਉਹ ਕਿੱਥੇ ਯਾਰ? ਤੂੰ ਇਹਦਾ ਮੰਗਲਾ ਮੁੱਲ ਕੀ ਮੰਗਦਾ ਯਾਰ?
ਹਲੋ।
ਚਲੋ ਸਹੀ ਨਹੀਂ।
ਉੱਧਰ ਦਾ ਯਾਰ।
ਪਿੱਛੇ ਪਿੱਛੇ ਹੋ, ਪਿੱਛੇ ਬਈ, ਪਿੱਛੇ ਹੋ ਜਾ।
ਤੇ ਉਹ ਰਾਖੀ ਕਰਦੇ ਤੇ ਤੂੰ ਲਖੀਰ ਕੱਢ ਦੇ ਵੀ ਤੁਹਾਨੂੰ ਸਹੁੰ ਲੱਗੇ ਵੀ ਸਾਨੂੰ ਹੋਰ ਕੱਢ ਉਹਨਾਂ ਦੇ ਪੈਰ ਸ਼ਿੰਗਾਰ ਦੇ ਸ਼ਿੰਗਾਰ, ਇਹਨੂੰ ਨੇਮ ਲੱਗੇ ਲਖੀਰ ਟੱਪੇਗਾ ਜੀ, ਏਰੀਆ ਨਾ ਟੱਪੀ।
ਅਰੇ ਤੂੰ ਮੰਗੇ, ਤੂੰ ਮੰਗੇ ਸੂਹ ਲੱਗੀ ਜਾਏਗਾ ਖਾਊਗਾ। ਪਿੱਛੇ ਕਰਦੇ ਮਾੜੀ। ਹਾਂ। ਮਾਂ ਬਾਪ ਦੀ ਸੌ। ਆਹੋ।
ਟੱਪੋ ਨਾ ਵੀ ਗਾਹਾਂ ਟੱਪੋ,
ਹਾਂ ਯਾਰ,
ਜਮਾ ਜਾਦੂ ਦਿਖਾਉਂਦੇ ਹੁੰਦੇ ਉਹਨਾਂ ਵਾਂਗੂ ਮਗਰ ਮਗਰ ਨੂੰ।
ਗਾਹਾਂ ਟੱਪਿਓ ਨਾ, ਆਹ ਕੰਮ ਵਧੀਆ ਕੀਤਾ ਬਾਈ ਨੇ।
ਸਾਡਾ ਜਾਦੂ ਖਤਮ ਹੋ ਜੂ ਜੇ ਪੈਰਾਂ ਦੀ ਮਿੱਟੀ ਛੱਡਤੀ ਤੁਸੀਂ।
ਹੋਰ
ਆਹ ਕੰਮ ਵਧੀਆ, ਗਾਹਾਂ ਟੱਪਿਓ। ਸਿਰਾ ਕੰਮ ਸਿਰਾ।
ਉਹ ਜਾਦੂ ਵੀ ਮਾਰਨਾ ਹੈ।
ਆ ਯਾਰ
ਇੱਧਰ ਪਿੱਛੇ ਕੰਬਾ ਜੀ, ਬਸ ਕਰੋ।
ਨਾ ਯਾਰ, ਉਹ ਲੀਡਰੀ ਕਰਦਾ ਫਿਰਦਾ ਨੂੰ ਕਹ ਕੇ ਵੇਚਦਾ, ਵੇਚ ਲਾ, ਵੇਚਣਾ ਵਾ।
ਆਉਂਦਾ
ਓਏ ਆਊਗਾ ਆਊਗਾ ਆਊਗਾ।
ਆਏ ਕਿੱਥੇ ਹੋ?
ਗਾਂ ਕਦੇ ਕਿੱਧਰ ਵਾ
ਕਿੱਥੇ ਹੈ?
ਮੇਰਾ ਲਖੀਰ ਕਰ ਤੂੰ ਗਾਹਾਂ ਨਾ ਲੰਘਿਓ।
ਹੈਂ?
ਹੁਣ ਰੇਟ ਪੁੱਛ ਲਓ।
ਸਿੰਗਾਰ ਰੇਟ ਪੁੱਛ ਲੈਣਾ।
ਉਹਦੇ ਬੱਕਰਾ ਖਰੀਦ ਯਾਰ, ਉਹ ਗਰਮੀ ਦੌਰਾ ਨਾ ਕਰੇ
ਆ ਗਿਆ, ਆ ਗਿਆ, ਇੱਕ ਮਿੰਟ ਜੀ, ਆ ਗਿਆ।
ਕੋਈ ਨਹੀਂ, ਰੋਟੀ ਖਾ।
ਪਾਈਏ।
ਜੇ ਉਹਦੇ ਜੋ ਲਖੀਰ ਕੱਢੋਗੇ ਬੱਕਰਾ ਨਹੀਂ ਵਿਕਦਾ।
ਨਹੀਂ ਨਹੀਂ ਯਾਰ, ਬੱਕਰਾ ਤੁਹਾਨੂੰ ਦਵਾਵਾਂਗੇ।
ਓਏ ਆ ਮਾੜਾ ਪਿੱਛੇ ਕਰੇ।
ਹਾਂ, ਬੱਕਰਾ ਨਹੀਂ ਵਿਕਣਾ ਬਈ।
ਬੱਕਰਾ ਤੂੰ ਅੱਗੇ ਆਪਣਾ ਵੇਖਣਾ ਫਿਰ ਉਹ ਦੇ ਦੇ ਆਪਾਂ ਨੂੰ, ਇਹ ਵੀ ਨਹੀਂ ਕੋਈ ਗੱਲ ਚੱਕਰ।
ਇਹਦਾ ਮੈਂ ਰਾਜੂ ਨਾਲ ਫਤਾ ਕਰੀ ਤੂੰ ਹੱਦ ਕਰੇ ਮੈਂ ਬੰਨੀ ਤੇਰੇ।
ਬਾਗ ਜੀ
ਉਹਦਾ ਹਜੇ ਲੰਗਰ ਖਾਈ ਜਾਂਦਾ।
ਹਾਂ
ਨਹੀਂ ਨਹੀਂ ਆਉਂਦਾ।
ਫੜ ਕੇ ਬੋਕ ਨੂੰ ਗੱਡੀ ਚਾੜਦੀ ਬਸ ਕੰਨ ਤੋਂ ਲੈ ਜਾਂਦੇ ਬਾਬੇ।
ਮਾ ਠੀਕ ਹੈ। ਓਏ ਮਾਰਨ ਚੱਲ। ਇਹ ਦੇਖੀ ਲੋਕਾਂ ਕਹਿੰਦੇ ਬਾਬੇ ਆ ਗਏ ਕਿ ਰੱਬ ਆ ਗਿਆ ਵੀ ਬਾਬਾ ਕੇ ਆ ਗਏ।
ਓਏ ਭਰਮ ਦਾ ਢੱਡਾ ਲੋਕਾਂ ਨੂੰ ਵੀ ਪਤਾ ਨਹੀਂ ਐ ਕਰਨ ਵਾਲਿਆਂ ਨੇ ਵੀ ਕਿੰਨੇ ਕੁ ਰੁਪਈਏ ਨੇ।
ਹਾਂ ਵੀ ਕਿੰਨਾ ਕੁ ਉਹ ਇਹ ਚੱਲ ਖੜ ਜਾਈਏ ਬਈ, ਜੇ ਬਾਬੇ ਬਣੇ ਯਾਰ ਤੇਰੇ ਨਾਲ ਜੀ ਕਰਦਾ, ਖੜ ਜਾ ਆਪੇ ਇਹਨੇ ਜੀ ਕਰਦਾਗਾ ਮੰਗਣ ਨੂੰ ਹੈਂ?
ਹੁਣ ਨਹੀਂ ਕੋਈ ਦਿੰਦਾ, ਨਖਰੇ ਕਰਦੇ ਨੇ ਲੋਕ। ਹਾਂ ਹਾਂ, ਕਾਹਨੂੰ ਰੱਬ ਕਿਸੇ ਨੂੰ ਮੰਗਾਵੇ, ਕਿਸੇ ਦੇ ਦਰ ਤੇ ਲਿਜਾਵੇ।
ਜੇ ਕਿਸੇ ਜਵਾਕ ਹੋਊਗਾ, ਮੁੰਡਾ ਹੋਊਗਾ, ਫੇਰ ਹੀ ਵਧਾਈ ਲੈਣਗੇ।
ਕਿਉਂ ਜੀ? ਇਹ ਤਾਂ ਵਿਚਾਰੇ ਸੁੱਖ ਮੰਗਦੇ ਨੇ ਸਾਰੇ ਸੰਸਾਰਾਂ ਦੀ ਵੀ ਕਿਤੇ ਮੁੰਡਾ ਹੋਵੇ, ਅਸੀਂ ਵਧਾਈ ਲਈਏ।
ਵੀ ਜੇ ਜੀ ਕਿਹਦਾ ਕਰਦਾ ਮੰਗਣ ਨੂੰ? ਮੈਂ
ਹਾਂ, ਵੀ ਪਤਾ ਨਹੀਂ ਕਿੰਨੇ ਕੁ ਰੁਪਈਆਂ ਬਾਬਿਆਂ ਨੂੰ ਦੇਖ ਕੇ ਚੌੜੇ ਹੋ ਜਾਂਦੇ ਨੇ।
ਵੀ ਹਾਂ ਬਾਗ ਭਰ ਕੇ ਬਹੁਤ ਹਾਨੀ ਭੰਡ ਕੇ ਫੜਾ ਜਾਣਗੇ।
ਇਹਨਾਂ ਦੇ ਖਰਚੇ ਤੈਨੂੰ ਪਤਾ ਕਿੰਨੇ ਨੇ?
ਬਹੁਤ ਜ਼ਿਆਦਾ ਖਰਚੇ ਨੇ ਇਹਨਾਂ ਦੇ।
ਹਾਂ, ਇੰਨੇ ਖਰਚੇ ਨੇ ਇਹਨਾਂ ਦੇ ਹੱਥੋਂ ਪਰੇ।
ਓਹੋ,
ਅੱਜ ਗਿਆ ਇੰਚ।
2 ਮਿੰਟ ਖੜ ਜਾ।
ਇੱਕ ਮਿੰਟ ਬਾਈ,
ਇੰਚ ਇਹ 38 ਇੰਚ ਦਾ ਹੈ।
ਕੋਈ ਬੱਪਾ
ਬਾਕੀ ਬੱਚੇ ਹੀ ਹੈ ਜੀ।
38 ਇੰਚ ਦਾ ਜੀ, 36 ਦਾ, 38 ਇੰਚ ਦਾ ਹੈ।
ਖਬਰ ਆ ਖਬਰ ਅੱਖ ਚਿੱਟੀ ਹੈ।
ਹਾਂ, ਜਿੱਥੇ ਮਰਜ਼ੀ ਮਿਲਣੀ।
ਸਿੰਘ ਵੀ ਤਾਂ ਹੁਣ ਨਾਲ ਲੱਗਦੇ ਨਹੀਂ ਹੈਗੇ।
ਬੱਚਾ ਸਾਫ਼ ਬਹੁਤ ਹੈ ਪਿੰਡੇ ਪੁੰਡੇ ਦਾ, ਸਾਨੂੰ ਵੀ ਪਤਾ ਹੈ ਨਾ ਬਾਰੇ।
ਬਹੁਤ ਚੰਗਾ ਬਾਈ। ਕਾਇਮ ਹੋ ਕੇ ਆਊ।
ਸਤਿ ਸ੍ਰੀ ਅਕਾਲ।
ਅੱਛੀ ਗੱਲ ਬਾਈ ਜੀ,
ਬਹੁਤ ਵਧੀਆ ਮਹਾਰਾਜਾ।
ਜੇ ਖਾੜਾ ਲਾਇਆ ਹੋਇਆ।
ਆ ਜਾ ਈਦ ਦਾ ਚੰਦਾ, ਕਾਦੀਆਂ ਕਰਾਂ ਉਡੀਕਾਂ ਤੇਰੀਆਂ।
ਦੱਸ।
ਠੀਕ ਗੱਲ।
ਕੈ ਰੁਪਈਆਂ ਦਾ ਮੇਮਣਾ
ਹੈਂ? ਮੈਨੂੰ ਦੱਸ ਕੇ ਤਾਂ ਗਏ ਸੀ ਯਾਰ।
ਕੀ
ਮੇਰਾ ਤੈਨੂੰ ਦੱਸਿਆ
ਮੈਂ ਕਿਹਾ ਮੰਗੇ ਕਿੰਨੇ, ਜਾਂ 45 ਤੋਂ ਘੱਟ ਨਹੀਂ ਦੇਣੇ।
ਨਾ, ਇੰਨੇ ਦਾ ਬੱਕਰਾ ਨੀ।
ਕਿਉਂ?
ਫਿਰ ਤੇਰੇ ਨਾਲ ਮਿੱਤਰ ਯਾਰ ਹੈ, ਕਿੰਨਾ ਕੁ ਮੜੀਕਾਂਗੇ ਨਾ।
ਹੈਂ?
ਬਾਬਿਆਂ ਨੂੰ ਦੇਣਾ ਹੈ, ਉਹਨਾਂ ਦੇ ਡੇਰੇ ਜਾਊ ਬੱਕਰੀਆਂ ਅਸਲ ਵਾਕੇ ਚ।
ਹੈਂ?
ਤੂੰ ਉਨੇ ਚ ਮੋੜ ਲਈ, 2 ਰੁਪਏ ਘੱਟ ਦੇ, ਹੋਰ 2000 ਘੱਟ ਦੇ।
ਨਹੀਂ ਨਹੀਂ, ਆਪਾਂ ਤਾਂ ਕਾਹਦਾ ਲੈਣਾ। ਨਹੀਂ ਨਹੀਂ, ਆਪਾਂ ਤਾਂ ਕਾਹਦਾ ਲੈਣਾ, ਇਹਨਾਂ ਨੂੰ ਸਮਝਣਾ ਹੋਵੇ।
ਮੇਰਾ ਕੇਸ ਕਾਰਡ ਆ ਬਾਈ।
ਕੇਸ ਕਰ ਇੰਨੀ ਬੱਕਰਿਆਂ ਦੀ ਹਜੇ ਮਾਰਕੀਟ ਛੋਟੇ ਭਾਈ ਹੈ ਨਹੀਂ।
ਨਹੀਂ, ਬੱਚਾ ਸਾਫ, ਬੱਚਾ ਸਾਫ।
ਤੂੰ ਪਾਲੀ ਐ, ਸੱਟ ਉਸਤਾਦ ਐ, ਕੋਈ ਨਹੀਂ, ਵਧੀਆ ਹੈ,
ਹਾਂਜੀ। ਹੂੰ
ਦੇ ਤੂੰ ਕੁਛ ਨਹੀਂ ਹੁੰਦਾ ਯਾਰ,
ਕੁਛ ਮੰਗੀ ਜਾ, ਪਰ ਇੰਨੇ ਦਾ ਬੱਕਰਾ ਨਹੀਂ ਹੈਗਾ,
ਹਾਂ, ਕਿਵੇਂ?
ਇੰਨੇ ਦਾ ਬੱਕਰਾ ਨਹੀਂ।
ਲੈ ਕੇ ਜੰਮੇ ਲੈ ਕੇ
ਕੀ ਕਹੂੰਗਾ ਮੈਂ ਤੇਥੋਂ, ਕੀ ਕਹਿ ਕੇ ਪੈਂਡਾ ਛਡਾਊਂ ਨਾ ਤੈਨੂੰ ਮੁੱਲ ਕੱਚੀ ਪੱਕੀ ਮੈਂ ਨਹੀਂ ਕਹਿੰਦਾ ਵੀ ਗੁੱਸਾ ਕਰੇਗਾ।
ਬਾਈ, ਉਹ ਸਾਹਮਣੇ ਆ ਜਾ ਉਧਰ, ਉਹ ਸਾਹਮਣੇ ਹੂੰ
ਆਪਣਾ ਇਹ ਭਾਈਚਾਰਾ, ਸੋਟੀ ਦਾ ਸੀਰੀ ਹੈ ਤੂੰ, ਐ ਸਾਡੀ ਸੋਟੀ ਦਾ ਸੀਰੀ
ਕਿ ਵੀੜ ਗਈ ਜਾਣ ਦੇ, ਜਾਣ
ਤੇ ਯਾਰ।
ਸ਼ਿੰਗਾਰ ਜਿਉ ਹਿਸਾਬ 'ਚ ਤਾਂ ਹੁੰਦਾ ਕੇਸ।
ਹੂੰ ਹੂੰ
ਮੈਂ ਲਿਖੀ ਤੋਂ ਬਾਹਰ ਆਇਆ ਨਾਲੇ
ਫਿਰ ਤਾਂ ਇਹਨੂੰ ਬਾਬਿਆਂ ਦੇ ਡੇਰੇ ਪਹੁੰਚਾਉਣ ਦੇ ਵਿਚਾਰੇ ਨੂੰ ਸੇਵਾ 'ਚ ਜਾਣਾ।
ਹਲੇ ਲਿਖੀ ਗੱਡੀ ਹੈ ਮੇਰੀ। ਆ ਲਿਖੀ ਗੱਡੀ ਹੋਈ ਹੈ।
ਬਾਬਿਆਂ ਤੋਂ ਇੱਧਰ ਆ ਜਾ, ਉਰੇ ਆ ਜਾ ਮੇਰੇ ਲਵੇ। ਬਾਬਿਆਂ ਦਾ ਅੱਗਾ ਛੱਡ, ਇਹ ਸੰਤਾਂ ਦਾ ਅੱਗਾ ਨਹੀਂ ਘੇਰੀਂਦਾ, ਰਾਜੇ ਲੋਕ ਨੇ ਉਹ, ਰਾਜੇ ਲੋਕ ਨੇ।
ਉੱਥੇ ਆ ਜਾਓ, ਉਧਰ ਮੂੰਹ ਕਰ ਲਓ।
ਹੂੰ
ਫਿਰ ਤਾਂ ਕੇਸ ਖਤਮ ਹੈ।
ਹੂੰ।
ਜੇ ਕੋਈ ਗੱਲ 'ਚ ਆਉਣਾ ਹੈ,
ਨਹੀਂ ਨਹੀਂ, ਤੂੰ ਲਾ ਦੇ, ਕਿਸ ਮਰਜ਼ੀ ਲਾ ਦੇ, ਆਪਾਂ ਨੂੰ ਕਿਹੜਾ ਗੁੱਸਾ ਕਰ।
ਜੈ ਜੈ ਰਾਜ ਬੱਕਰੇ ਦਾ।
ਜਾਇਜ਼ ਜੇ ਲਾ ਦੇ।
14,000 ਦਾ ਦੇ, ਬੱਚੇ ਦਾ ਕੱਦ ਘੱਟ ਹੈ।
ਨਹੀਂ 14
ਫਿਰ 45 ਦਾ ਵੀ ਨਹੀਂ ਹੈਗਾ। ਕਿਉਂ ਜੀ?
ਨਹੀਂ ਫਿਰ ਕੋਈ ਨਹੀਂ, 45 ਦਾ ਤਾਂ ਨਹੀਂ ਫਿਰ।
ਬੱਕਰੀਆਂ ਕ੍ਰਾਸ ਕਰਦਾ ਹੈ, ਕੋਈ ਨੁਕਸ ਤਾਂ ਨਹੀਂ।
ਹਾਂ, ਨਾ ਭੋਰਾ ਵੀ ਨੀ, ਮੋੜ ਕੇ ਉੱਥੇ ਬੰਨੇ।
ਬਸ ਫਿਰ ਸਹੀ ਦੱਸ ਮੈਨੂੰ ਕਿੰਨੇ ਦਾ ਵੇਚਦਾ।
ਤੈਨੂੰ ਦੱਸਿਆ ਤਾਂ।
ਨਾ।
ਹਾਂ।
ਐ ਤਾਂ ਲੱਖ ਮੰਗ ਲੈ। ਕਿਉਂ ਸ਼ਿੰਗਾਰ, ਇਹਨੂੰ ਕੁਛ ਸਮਝਾ ਦੇ।
ਤੂੰ ਮੁੱਲ ਲਾਇਆ ਕਿਹੜਾ ਕਰਕੇ ਮੈਂ ਬੱਕਰਾ ਤਾਂ ਪਾਉਂ ਕਰ ਮੈਂ ਮੈਨੂੰ ਆਪਦੇ ਪਿੰਡੋਂ ਘਰੋਂ ਦਾ ਬੱਕਰਾ।
ਆ ਲੈ ਭਾਈ ਮਹਾਰਾਜ, 18,000 ਦਾ ਬੱਕਰਾ ਦੇ।
ਉਹ 18 18 ਨਾ ਕਰ ਯਾਰ ਤੂੰ ਵੀ ਬੱਕਰੇ।
ਨਾ ਨਾ, 18
ਤੂੰ ਕਰ ਦੇ।
ਮੈਂ ਨਹੀਂ ਕਰਨਾ, ਜਿੰਨੇ ਦਾ ਬੱਕਰਾ ਉਹਨੇ।
ਪੂਰਾ 20,000 ਦਾ ਦਿੰਨਾ।
ਨਾ ਜੀ।
ਦੱਸ ਫਿਰ ਹੁਣ ਮੈਂ ਕੀ ਕਰਾਂ? ਪੁੱਛ ਕੀ ਦੁੱਖ ਹੈ ਇਹਨੂੰ, ਪੱਕੀ ਦਵਾਈ ਦੇ ਦੇ ਇਹਨੂੰ।
ਕੱਚੀ ਨਾ ਦੇ।
ਫਿਰ ਤੂੰ ਵੀ ਦੱਸ ਵੀ ਕਿੰਨੇ ਦਾ ਵੇਚਣਾ ਹੈ ਇੱਥੇ ਸਾਹਮਣੇ।
ਤੈਨੂੰ ਦੱਸ 40, 40 ਦਾ ਲੈ ਜਾ।
ਹੈ?
40 ਦਾ।
ਕੋਈ 40 ਦਾ ਨਹੀਂ, ਕੋਈ 45 ਦਾ ਨਹੀਂ।
ਹਾਂ। ਹਾਂ।
ਬੱਕਰਾ ਵੇਚਣਾ ਵੇਚੀ, ਨਹੀਂ ਵੇਚਣਾ ਨਾ ਵੇਚੀ।
ਹਾਂ।
ਆ ਲੈ ਚੱਕ, 22,000 ਦਾ ਹੋ ਗਿਆ।
ਹੂੰ। ਨਹੀਂ ਜੀ।
ਹੁਣ ਤਾਂ ਨਹੀਂ ਕੱਚੀ ਸੱਟ?
ਨਹੀਂ ਨਹੀਂ ਨਹੀਂ।
ਕੱਚੀ ਹੈ?
ਨਹੀਂ ਨਹੀਂ।
ਇਮਾਨਦਾਰੀ ਤੋਂ ਕਹਿੰਦਾ, ਤੇਰਾ ਅੰਦਰਲਾ ਢਿੱਡ ਕਹਿੰਦਾ ਹੈ, ਕੀ ਕਹਿੰਦਾ ਹੈ?
ਕਹਿੰਦਾ ਨਹੀਂ, ਗੱਲ ਸਹੀ ਆ, ਹੁਣ ਤੂੰ ਬੱਚਾ ਵੇਖ ਕੇ ਮੁੱਲ ਲਾ ਯਾਰ।
ਫਿਰ ਤੂੰ ਦੱਸ ਦੇ ਫਿਰ।
ਮੈਂ ਕਹਿੰਦਾ ਹਰ ਹੁਣ ਤੁਸੀਂ ਤੋਂ ਯਾਰ ਨਿਆਣੇ ਤੁਸੀਂ ਨਹੀਂ, ਆਪਾਂ ਨੂੰ ਜਿਹਨਾਂ ਇੰਨੇ ਬੰਦੇ ਖੜੇ ਆ।
ਫਿਰ ਤੂੰ ਦੱਸ ਦੇ।
ਤੂੰ ਦੱਸ ਦੇ ਕਿੰਨੇ ਦਾ? ਛੇ ਦੰਦ ਬੱਚਾ ਹੋਇਆ ਹਜੇ ਅੱਠ ਹੋਊਗਾ ਬੱਕਰਾ, ਫਿਰ ਬਣਨਾ ਕਿੱਥੇ ਜਾਣਾ ਇਹਨੇ।
ਫਿਰ ਤੂੰ ਦੱਸ ਦੇ।
ਇਹਨੇ ਥੋੜਾ ਮੁੱਲ ਦੰਦ ਕਸਾਈ ਖੜਾ, ਇਹਨੇ ਤਾਂ ਨੂੰ ਜਾਣਾ ਹੈ।
ਫਿਰ ਤੂੰ ਇਹਦਾ ਪੀਓ ਕਾਹਤੋਂ ਬਣਿਆ?
ਹੁਣ 35,000 ਦਾ ਸਾਹ ਯਾਰ ਭੈਣ ਦੀ ਲੱਭਦਾ 100 ਰੁਪਏ ਕਰੀ ਜਾਣ ਦੇ ਲੈ।
ਹੈ?
35 ਦਾ ਸਾਰ ਉਹ 45 ਦਾ 40 ਦਾ ਕਹੀ ਨਾ ਸਾਹ 35
ਹਾਂ ਹਾਂ।
ਕੱਟ ਦੇ ਫੋਨ ਨੂੰ।
5000 ਥੱਲੇ ਹੋਰ ਪਾ।
ਹੋਰ ਥੱਲੇ ਆ ਜਾ।
ਨਹੀਂ, ਇਹ ਦੂਰ ਤੇ ਨਹੀਂ। ਉਹਨੇ ਤਾਂ ਮੈਨੂੰ ਪੁੱਛਿਆ ਨਹੀਂ।
ਇਹ ਆ ਲੈ ਚੱਕ, ਦੇਣਾ ਦੇਈ, ਨਹੀਂ ਦੇਣਾ ਨਾ ਦੇਈ।
ਇਹ ਆਪਾਂ ਨੂੰ ਪੁੱਛਿਆ ਮੈਂ ਇੱਥੇ ਖੜੇ ਨੇ ਬੱਕਰੀਆਂ ਸਹੀ ਆ ਫਿਰ, ਸਹੀ ਆ ਫਿਰ।
ਉਹ ਕੁੜੀ ਨੂੰ ਦੇਣਾ ਬੱਕਰਾ, ਮੇਰੀ ਭੈਣ ਨੂੰ।
ਹਾਂ, ਨਹੀਂ ਬੱਚਾ ਵੀ ਬਹੁਤ ਚੰਗਾ, ਬੱਕਰੀਆਂ ਬਹੁਤ।
ਚੁੱਪ ਕਰਕੇ ਇਹ ਜਾਊਗਾ ਸੇਵਾ 'ਚ।
ਹਾਂਜੀ,
ਬਾਕੀ ਬੱਕਰੀਆਂ ਬਹੁਤ ਚੰਗੀਆਂ
ਇੱਕ ਗੱਲ ਸੁਣ ਲਈ, ਇੱਕ ਗੱਲ ਸੁਣ ਲਈ, ਪੈਸਿਆਂ ਗਏ ਨਹੀਂ ਜਾਣਾ।
ਬਹੁਤ ਚੰਗੀਆਂ ਬੱਕਰੀਆਂ। ਹਾਂਜੀ ਹਾਂਜੀ।
ਚੁੱਪ ਬਾਈ, ਇਹ ਮਾਇਆ ਆਉਂਦੀ
ਹੂੰ।
10,000 ਦੇ।
ਜਾਂਦੀ ਰਹਿੰਦੀ ਹੈ।
ਹਾਂਜੀ।
ਸੁਣ ਲੈ ਗੱਲ, ਕਦਮਾਂ ਜਾਮਤ ਨਾ ਕਿਸੇ ਨੂੰ ਪਵੇ, ਪੈਸਾ ਮੁੱਕਦਾ ਹੀ ਨਹੀਂ।
ਹਾਂਜੀ। ਹਾਂ ਹਾਂ ਹਾਂ। ਨਹੀਂ ਮੁੱਕਦਾ। ਹਾਂ।
ਸਹੀ ਗੱਲ ਹੈ।
ਹੂੰ ਹੂੰ।
ਤੰਦਰੁਸਤੀਆਂ ਬਖਸ਼ੇ ਸਭ ਦੇ ਪਰਿਵਾਰਾਂ ਨੂੰ।
ਚੰਗਾ ਫਿਰ ਲੱਗਿਆ ਯਾਰ ਪੈਸੇ ਬਸ ਬੰਦੇ ਨੂੰ ਬਸ।
ਹੂੰ
ਚੁੱਪ ਜੀ ਚੁੱਪ।
ਹੂੰ।
ਇਹ ਮਹੰਤ ਲੋਕ ਨੇ, ਮੇਮਨਾ ਇਹਨਾਂ ਨੂੰ ਦੇ ਦੇ ਚੁੱਪ ਕਰਕੇ।
ਹਾਂਜੀ। ਹੂੰ।
ਇਹਨਾਂ ਦਾ ਪੈਸਾ ਪਤਾ ਨਹੀਂ ਤੇਰੇ ਕਿੰਨੇ ਕੁ ਭੰਡਿਆਰ ਭਰ ਦੂ। ਖੁਸ਼ ਹੋ ਕੇ ਤੋਰ।
ਨਹੀਂ ਕੋਈ ਨਹੀਂ ਫਿਰ। ਇਹਨੇ ਹੁਣ ਕਹਿਤੀ ਕਿਹੜੀ ਗੱਲ?
25,000 ਦਾ ਵੇਚਤਾ ਬਸ।
ਉਹ ਇਹਨੇ ਕਿਹੜੀ ਗੱਲ ਕਹਿਤੀ ਹੁਣ? ਨਾ ਇੰਨਾ ਕਰ, ਇੰਨਾ ਧੱਕਾ ਨਾ ਕਰ।
25,000 ਦਾ ਵੇਚਤਾ ਬਸ।
ਓਏ ਉਹ ਜਿਹਾ ਬੱਚਾ ਨਹੀਂ ਇਹ, ਉਹ ਜਿਹਾ ਬੱਚਾ ਨਹੀਂ ਇਹ।
ਬਸ ਦੇ ਦੇ
ਨਹੀਂ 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 ਯਾਰ, ਨਹੀਂ ਉਹਨੇ ਦਾ ਨਹੀਂ, ਤੂੰ ਮੰਨ ਜਾ।
ਡਾਕਟਰ, ਦੇ ਦੇ। ਹੁਣ ਇਮਾਨਦਾਰੀ ਦੱਸ ਕਿੰਨੇ ਦਾ ਬਾ, ਕਿੰਨੇ ਦਾ ਦੱਸ ਦੇ।
ਬੱਚਾ ਬੱਕਰੀਆਂ ਵੀ ਬਹੁਤ ਚੰਗਾ, ਬੱਚਾ ਵੀ ਬਹੁਤ ਚੰਗਾ ਹੈ।
ਇੱਕ ਚ, ਇੱਕ ਚ।
ਦੱਸ ਤਾਂ ਦਿੱਤਾ ਉਹਨੇ, ਦੱਸ ਤਾ ਹੁਣ।
ਨਾ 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 ਨਾ, ਫੇਰ ਅਸੀਂ ਲਾਂਗੇ ਮੁੜ ਕੇ ਨਹੀਂ ਆਉਂਦੇ।
ਇੱਕ ਹੀ ਗੱਲ ਹੈ। ਮੈਂ ਕਹਿੰਦਾ ਤੂੰ ਦੱਸ ਦੇ ਯਾਰ, ਦੱਸ ਤਾਂ ਦਿੱਤਾ ਹੁਣ ਤੂੰ ਮੋੜ ਕੇ ਇਹਦਾ ਹਜੇ ਥੱਲੇ ਥੱਲੇ ਨੂੰ ਤੋਰੀ ਆਉਂਦੇ।
ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਚੁੱਪ ਬਾਈ 2 ਮਿੰਟ। ਬਈ ਐ ਤਾਂ ਬੱਕਰੇ ਬਹੁਤ ਕੁਛ ਨੇ, ਜਾਤਾਂ ਕਜਾਤਾਂ ਦਾ ਫਰਕ ਹੈ, ਬੰਦੇ ਇੱਕ ਬੰਦੇ ਦਾ ਵੀ ਫਰਕ ਹੈ।
ਹੂੰ। ਇਹ ਹੈ ਹੀ ਬੱਕਰੀਆਂ, ਇਹਦੀ ਪੁੱਛ ਲੈ।
ਜਿਹੜੀ ਆਹ ਚੀਜ਼ ਹੈ ਨਾ ਬਾਈ, ਗੱਲ ਸੁਣ ਓਏ, ਜੇ ਨਾ ਲੋਕਾਂ ਨੂੰ ਨਾ ਅਸੀਂ ਇਹਨਾਂ ਨੂੰ ਤਰੀਕੇ ਦੱਸ ਦਈਏ, ਫਿਰ ਸਾਤੋਂ ਸਿੱਖ ਕੇ ਕਲਾਕਾਰ ਬਣ ਜਾਂਦੇ ਨੇ।
ਹਾਂ। ਹਾਂਜੀ। ਹੂੰ
ਜਿਹੜੀ ਆਹ ਚੀਜ਼ ਹੈ ਨਾ, ਹਰੇਕ ਥੋਂ ਨਹੀਂ ਮਿਲਦੀ ਰੋਟੀ ਚੋਪੜੀ।
ਹੂੰ ਹੂੰ।
ਇਹ ਗੱਲ ਤਾਂ ਸਹੀ ਫੇਰ।
ਹਾਂ, ਮੈਂ ਤੁਹਾਨੂੰ ਗੱਲਾਂ ਚੁੱਪ ਬਾਈ, ਐ ਨਹੀਂ ਨਿਬੜਦਾ ਇਹ, ਤਿੰਨ ਚਾਰ ਤਰੀਕਾਂ ਪੈਣਗੀਆਂ।
ਰਾਜੂ ਨਿਬੇੜ ਦੇ ਕੰਮ ਰਾਜੂ।
ਹਾਂ,
ਯਾਰ ਤਰੀਕਾ ਪੈਣ ਕਹਿੰਦਾ ਬਈ ਆਪਾਂ ਵਕੀਲ ਕੋਈ ਹੋਰ ਕਰ
ਚਲੋ ਉੱਥੇ ਮੜਾ ਪਿੱਛੇ।
ਖੜ ਜਾ ਨਾ, ਵਕੀਲ ਇੱਕੇ ਨਿਬੜੂਗਾ।
ਲੈਨੇ ਆ।
ਅਸੀਂ ਜੱਜ ਵੀ ਆ, ਵਕੀਲ ਵੀ ਆ, ਬਾ ਨਿਬੇੜਤਾ ਇੱਕ ਚੋਰਾਂ ਘਰ ਹੱਥ। ਦੁਬਾਰੇ ਦੁਬਾਰੇ ਨਾ ਬੋਲੀ, ਸੱਚ ਕਹਿ ਕੇ ਤੋਲੀ, ਬਸ ਹੁਣ ਨਾ ਬੋਲੀ।
ਹਾਂਜੀ ਹਾਂਜੀ ਦੱਸ।
ਜੇ ਆਸ਼ਕ ਹੋਵੇਂਗਾ ਪੱਕਾ, ਕਿਸੇ ਗੁਰੂ ਦਾ ਚੇਲਾ, ਕਦੇ ਨਹੀਂ ਰਹੇਗਾ ਵਿਹਲਾ, ਵੱਟੇਗਾ ਪੈਸਾ ਧੇਲਾ।
ਹਾਂਜੀ ਹਾਂਜੀ।
ਹੋ ਗਿਆ ਬਸ 27,000 ਨੇ, ਬਸ ਮੈਂ ਤਾਂ ਫੜਾਤਾ ਬਾਬਾ, ਝੋਲੀ ਚ ਪਾਤਾ।
ਨਾ ਜੀ, ਨਾ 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 ਨਾ
ਉਹ ਰੱਖ ਬਾਬਾ ਬਾਬਾ
ਨਾ ਕੁੜੀਏ ਆ ਉਰਾਂ, ਨਾ ਵਾ ਘੇਰ ਇਹਨੂੰ ਨਾ।
ਨਾ ਨਾ ਨਹੀਂ ਮੈਂ ਨਹੀਂ ਮੈਂ ਨਹੀਂ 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 ਯਾਰ, ਮਾਲ ਮੁੱਲ ਲੈ ਜਾਣਾ, ਮਾਲ
ਹੁਣ ਤਾਂ ਨਹੀਂ ਕੱਚਾ ਮੁੱਲ, ਫੜ ਆਪਦਾ ਰੱਸਾ। ਹੁਣ ਤਾਂ ਨਹੀਂ ਕੱਚਾ ਮੁੱਲ, ਨਾ ਮਾਲ ਨਹੀਂ ਮੁੱਲ ਨਾ, ਬਸ ਹੁਣ ਨਹੀਂ ਮੈਂ ਖੈਰ। ਕੁੜੀਏ ਆ ਜਾ, ਝੋਲੀ ਚ ਪਾਵਾਂ ਮੈਂ।
ਮੁੱਲ ਲੈ, ਮਾਲ ਮੁੱਲ ਲੈ ਯਾਰ।
ਨੀ, ਚੁੱਪ ਕਰ ਓਏ, ਪਰੇ ਹੋ ਜਾ। ਫੜ, ਮੈਂ ਤਾਂ ਫੜਾਤਾ, ਫੜਾਤਾ ਯਾਰ, ਮੈਂ ਤਾਂ ਧੱਕੇ ਨਾਲ ਅੱਜ। ਕੁੜੀਏ ਝੋਲੀ ਕਰ ਰੱਬ ਮੋੜ, ਮੈਂ ਹੁਣ ਇਹ ਰੁਪਈਏ ਮੋੜਨੇ ਨਹੀਂ ਯਾਰ। ਕੁੜੀ ਦੀ ਝੋਲੀ ਚ ਇੱਧਰ ਰੱਬ ਕਰੀ ਮੂੰਹ ਕਰ ਲੈ। ਕੁੜੀਏ, ਤੈਨੂੰ ਰੱਬ ਵਾਧਾ ਕਰੇ।
ਉਹ ਮੇਰੇ ਨਹੀਂ ਦੇਖ ਲਾ,
ਫਿਰ ਹੁਣ ਮੈਥੋਂ ਲੈ ਲੈ ਜਿਹੜਾ ਕੋ ਲੈਣਾ ਹੈ। ਜਾ ਨਹੀਂ ਮੁੜਦਾ ਨਾ ਮੈਂ ਦੀ ਹੁਣ ਦੇਖ ਲਿਆ ਤੇਰੇ ਕਨੀ।
ਮੇਰੇ ਨਹੀਂ ਦੇਖਣਾ ਨਾ ਯਾਰ। ਹੁਣ ਤਾਂ ਪਾਦਾ ਝੋਲੀ ਚ।
ਬਸ ਮੈਂ ਤਾਂ ਝੋਲੀ ਚ ਪਾਤਾ ਯਾਰ।
ਮੰਨ ਐ ਨਾ ਕਰ।
ਪੈ ਗਿਆ, ਪੈ ਗਿਆ, ਪੈ ਗਿਆ, ਏ ਪੈ ਗਿਆ,
ਮੰਨ ਲਾ, ਮੰਨ ਲਾ।
ਚੰਗੇ ਥਾਂ ਲੱਗਣ ਤੇਰੇ।
ਪੈ ਗਿਆ, ਭਾਜਾ ਪੈ ਗਿਆ, ਪੈ ਗਿਆ
ਯਾਰ
ਮੈਨੂੰ ਆ ਤਾਂ ਬੜੀ ਜਾਂਦਾ ਵਿੱਚ।
ਹੈ, ਪੈ ਗਿਆ। ਪੈਸੇ ਕੱਢੋ ਜੀ।
ਹੋ ਗਿਆ ਕੱਦਾ ਧੱਕਾ ਹੋਰ ਮਾਰ।
ਐ ਨਾ ਕਰ ਬਈ, ਬਾਲਾ ਮਾਰੀ।
500 ਹੋਰ ਲੈ, ਮੈਥੋਂ ਲੈਣੀ ਬਸ 500, ਬਸ ਬਸ 500 ਮੈਥੋਂ ਲੈਣੀ, ਨਿਬੜ ਗਿਆ।
ਹਾਂ
27.5 ਚ ਨਿਬੇੜਤਾ ਬਸ।
ਹਾਂ, 30 ਦਾ ਲੈ ਜਾ ਬੱਕਰਾ ਪੂਰਾ।
ਰੌਲਾ ਨਾ ਪਵਾ, 500 ਹੋਰ ਲੈ।
ਬਸ 30 ਦਾ
ਕੋਈ ਨਾ, ਚੱਲ ਪਰੇ ਵਿਚੋਲਾ
ਹਾਂ, 30 ਦਾ ਸਹੀ ਆ, ਜਮਾ
ਨਹੀਂ ਯਕੀਨ।
ਨਾ। ਬਸ ਨਿਬੜ ਗਿਆ ਬਾਈ, 27.5 ਦਾ ਨਿਬੜ ਗਿਆ ਜੀ, 27.5 ਚ ਨਿਬੜ ਗਿਆ।
ਸਹੀ ਆ 30 ਦਾ ਯਾਰ। ਉਹ ਨਹੀਂ ਮਾਰੇ, ਉਹ ਤਾਂ ਰਾਜੂ ਬੜਾ ਧੱਕਾ ਕਰਦਾ ਯਾਰ। 30 ਦਾ ਲੈ ਜਾ ਬੱਕਰਾ।
ਬਸ 30 ਦਾ ਕਰ ਲੈ ਤੂੰ।
ਹਾਂ,
ਕੋਈ ਨਹੀਂ, ਨਿਬੜਦਾ ਨਹੀਂ ਯਾਰ, ਨਿਬੜ ਗਿਆ।
ਨਹੀਂ ਮੰਨ ਜਾ ਯਾਰ, ਉਹ ਬਾਹਲੇ ਧੱਕਾ ਹੀ ਬਾਹਲੇ ਮਾਰੀ ਜਾਂਦਾ
ਨਾ ਮੈਂ ਨਹੀਂ ਮੰਨਦਾ, ਤੂੰ ਬੱਕਰਾ ਦਾ ਗਿਆ ਯਾਰ, ਹੁਣ ਨਹੀਂ ਮੰਨਦਾ ਮੈਂ।
ਭਾਈ। 30 ਦਾ ਲੈ ਜਾ ਬੱਕਰਾ।
ਆ ਤਾਂ ਤੈਨੂੰ ਘਾਟਾ ਪਵਾਵਾਂਗੇ।
ਨਹੀਂ, ਤੇਰੇ ਕਰਕੇ ਦਿੱਤਾ ਹੈ, ਸੌ ਲੱਗੇ।
ਮੇਰੇ ਕਰਕੇ ਨਾ ਦੇਈ, ਤੇਰੇ ਕਰਕੇ ਵੇਚਿਆ।
ਹਾਂ, ਬੱਚਾ ਪੂਰਾ ਟਾਪ ਬਾਈ ਨਾਲ ਹੋ ਜਾ।
ਨਿਬੇੜਤਾ ਬਾਈ, 27.5 ਚ ਨਿਬੇੜ।
ਲੈ।
ਮੈਂ 500 ਪਿੱਛੋਂ ਪਾਇਆ ਜਿਹੜਾ 27.5 ਚ ਪਾਇਆ। ਪੈਸੇ ਦੇ ਤੂੰ ਚੁੱਪ ਕਰਕੇ ਵੀ ਮੂਵੀ ਕਰਾ ਲੈ, ਅੱਖ ਮੀਚ ਕੇ ਵੇ ਭਾਈ ਮੂਵੀ ਵਾਲਿਆ।
ਉਧਰ ਅੱਗੇ ਜਾ।
ਉਰੇ ਕੁੜੀ ਦੇ ਪੈਰੀਂ ਹੱਥ ਬਾਬੇ ਲੋਕ ਨੇ, ਪਤਾ ਨਹੀਂ ਕਿੱਥੇ ਜਾ।
ਐਸੇ ਗਣਾ ਲਾ
ਕੁੜੀਆ ਤੂੰ ਵੀ ਸੀਸ ਦੇ ਦੇ ਲੈ ਬਸ,
ਦੇ ਦੇ ਬਸ
ਰੱਬ ਤੇਰੇ ਮਾਲ ਡੰਗਰ ਨੂੰ ਸੁੱਖ ਦੇਵੇ ਬਾਬਾ।
ਲਾ ਬਸ।
ਚੰਗੇ ਥਾਂ ਤੇ ਪੈਸੇ ਲੱਗਣ।
ਮਿਲਦਾ ਨਹੀਂ ਭਰਾਵਾ ਓਏ, ਤੈਨੂੰ ਇਹ ਵੀ ਦੱਸਦਾ ਮੈਂ।
ਹਾਂ
ਇਹ ਕੇਵਲ ਮਹੰਤ ਦੀ ਚੇਲੀ ਐ ਓਏ, ਕਦੇ ਨਾ ਰਹਿੰਦੀ ਵਿਹਲੀ ਐ।
ਹਾਏ ਓਏ,
ਜਿਉਂਦੇ ਰਹਿਣ ਬਾਬੇ ਕੇਵਲ ਹੋਰੀ ਵਿਚਾਰੇ।
ਇਹ ਮੈਨੂੰ ਪਤਾ ਮੈਂ ਬੱਕਰਾ ਦਾ
ਹਾਂ,
ਉਹ ਮੇਰੇ ਚਾਚਾ ਗੁਰੂ ਲੱਗਦੇ ਨੇ,
ਯਾਰ ਕੁਛ ਨਹੀਂ ਮੈਂ ਤਾਂ ਯਾਰ
ਨਹੀਂ ਸਾਡੇ ਵੀ ਵਿਚਾਰੇ
ਕੀ ਲਿਓ
ਮੁਕਤਸਰ ਦੇ ਰਹਿਣ ਵਾਲੇ ਮੇਰੇ
ਗੁਰੂ ਨੇ ਬਈ।
ਸੁੱਜਾ ਮਾਰ ਗਿਆ ਓਏ।
ਚਾਚਾ ਗੁਰੂ ਲੱਗਦੇ ਨੇ ਕੇਵਲ ਮਹੰਤ।
ਬਾਈ
ਮੈਂ ਰਹਿੰਦੀ ਆ ਜਲਾਲਾਬਾਦ ਪੰਜੇ ਕੇ ਮੰਡੀ।
ਠੀਕ ਹੈ ਜੀ,
ਜਲਾਲਾਬਾਦ।
ਹਾਂਜੀ, ਪੰਜੇ ਕੇ ਉਤਾੜ ਮੈਂ ਪੰਜੇ ਕੇ ਮੰਡੀ ਬਾਗ।
ਆ ਲੈ ਠੀਕ ਹੈ ਰਾਜੂ, ਗੰਦ ਆ ਬੇ 27.5।
ਬਾਈ ਬਾਬਾ ਉਰੇ
ਰਾਜੂ, ਚੌੜਾ ਕਰਾਈ ਖਾੜਾ।
ਉਹ ਬਾਮਾ ਕੇ ਫੇਰ ਹੋ ਗਏ ਤੁਸੀਂ, ਫੇਰ ਮੂਹਰੇ ਆ ਗਏ ਓਏ।
ਬਾਈ ਚੌੜਾ ਕਰਾ ਖਾ ਪਿਛਾ ਹੋ ਜਾ ਯਾਰ। ਉਹ ਸ਼ਿੰਗਾਰ ਇਹਨਾਂ ਨੂੰ ਕਰ ਯਾਰ, ਗੈਲ ਕਰ,
ਭਾਈ ਸੌਦਾ ਤਾਂ ਮੈਂ ਹੀ ਕਰਾਇਆ ਜੇ, ਮੈਂ ਬੱਕਰਾ 40 ਦਾ ਪੁੱਛ ਦਿੰਦਾ, ਸਹੀ ਗੱਲ ਹੈ।
ਚੁੱਪ ਕਰ।
ਬੱਕਰਾ 40 ਦਾ।
ਨਹੀਂ ਇਹ ਬੰਦਾ ਜਿਹੜਾ ਸਟਾਰ ਆ, ਚੁੱਪ ਬਈ,
ਬਾਈ ਪਿੱਛੇ ਹੋ ਜਾ ਬਾਈ, ਬਾਈ।
ਹਾਂ,
ਬੱਕਰੀਆਂ ਦਾ ਕਿੰਗ ਹੈ, ਸਟਾਰ ਹੈ ਬੰਦਾ, ਪੂਰਾ ਡਾਕਟਰ ਹੈ। ਇਹਦੀਆਂ ਬੱਕਰੀਆਂ ਦਾ ਛੇਲਾ ਜਿਹੜੇ ਬੋਕਮਨ ਨੇ ਕਈ ਫਿਰਦੇ।
ਨਾ ਨਾ, ਆਪਦਾ ਘਰ ਦਾ ਘਰ।
ਬਾਈ ਜੀ
ਰਾਜੂ, ਉਧਰਲੇ ਪਾਸੇ ਹੋ,
ਉੱਧਰ ਤੂੰ
ਉਹ ਇਧਰੋਂ ਪਿੱਠ
ਬੱਕਰੇ ਮੂਹਰੇ ਹੋ।
ਉਹਦੇ ਕੁੜੀ ਦੀ ਫੋਟੋ ਵਿੱਚ।
ਇੱਥੇ ਖੜ ਜਾ, ਉਰੇ ਖੜ ਨਾਲ।
ਕੋਈ ਨਹੀਂ, ਕੋਈ ਨਹੀਂ।
ਤੂੰ ਮੈਨੂੰ ਹਿਲਾ ਆਪਣਾ ਹੋਈ ਚੰਗਾ।
2 3 4 5
ਸਾਡਾ ਕੰਮ ਹੀ ਹਿੱਲਣ ਦਾ। ਹਿੱਲਦਾ ਤਾਂ ਹੈ ਨਹੀਂ ਕਿਤੇ ਦਾ ਕੰਮ।
ਇਹਦਾ ਪੈਰ ਦੁਖਦਾ
6 7 8।
ਮੇਰਾ ਇਹ ਮਹਾਰਾਮ ਆ ਯਾਰ।
ਕਿੰਨੇ ਹੋਏ?
9।
10 11 12 13 14 15
ਪਤਾ ਹੁਣ ਆਪਾਂ ਨੂੰ।
ਨਾ ਕਹੋ ਐ।
ਨਹੀਂ ਯਾਰ, ਆਪਾਂ ਮਾੜਾ ਕਦੇ ਕਰਕੇ ਯਾਰ ਵੇਚ ਕੇ ਮਾੜਾ ਕਰੀਏ, ਵੇਚ ਕੇ ਹੁਣ ਮਾੜਾ ਕਰੀਏ
17 18
ਚੰਗਾ ਚੰਗੇ ਹੈ ਬਾਬਾ।
ਮੈਂ ਕਿਹਾ ਬੱਕਰੀਆਂ ਵੀ ਜਾ ਕੇ ਦੇਖੀਆਂ, ਇਹ ਨਹੀਂ ਗੱਲ ਕੋਈ ਰੱਖੀ ਜਾਣਾ ਮੇਰੀਆਂ ਬੱਕਰੀਆਂ ਅਗਲਾ
19 20 21 22
ਕਿਹੜੇ ਪਿੰਡੋਂ ਬਾਈ ਇਹ?
ਸੰਗਤ ਪੂਰੀ
23 24 25
ਹਾਂਜੀ।
ਇਹਨੂੰ ਕਹਿੰਦਾ ਮੈਂ ਕਿਹਾ ਬੱਕਰੀਆਂ ਦੇ ਵੀ ਦਰਸ਼ਨ ਪਏ ਨੇ।
26 27 ਤੇ
ਆਵਾਂਗੇ।
ਹੁਣ ਚੀਜ਼ ਪੂਰੀ ਹੋਇਆ ਔਖਾ ਇਹ ਵੀ ਚੱਲ
27.5। ਇੱਕ ਕੰਮ ਕਰ ਲੈ, ਖੁਸ਼ ਹੋ ਕੇ ਜੋ ਮਰਜ਼ੀ ਕੁੜੀ ਨੂੰ ਛੱਡ ਦੇ, ਸ਼ਗਨ ਕਰ ਦੇ, ਤੈਨੂੰ ਬਹੁਤ ਕੁਝ ਮਿਲ ਜਾਣਾ।
ਹਾਂਜੀ।
ਅੱਜ ਮੇਰੇ ਵੀ ਬਾਗ ਸੱਚੀ ਨੇ,
ਛੱਡ ਦੇ।
ਤੁਹਾਡੀ ਲਿਖਿਆਈ ਆਪੋ ਹੱਸ ਲੈ, ਖੇਲ ਲੈ, ਕੋਈ ਮੇਰਾ ਭਾਈ ਸਾਨੂੰ ਮਾੜਾ ਨਾ ਕਿਹੋ, ਇਹ ਸਾਡੀ ਭੈਣ, ਅਸੀਂ ਦੇ ਭਾਈ।
ਚੱਲ ਤੁਹਾਡੇ ਅੱਖਾਂ ਦੀ ਮੋੜਾ ਬੱਕਰਾ 30 ਤੋਂ ਬਾਹਰ ਦੀ ਝਾਂਸੀ ਦੇ। ਤਨਾਉਲਾ ਸਾਹਿਬ। ਨਹੀਂ ਨਹੀਂ, ਕੋਈ ਮਾੜਾ ਨਹੀਂ, ਕੋਈ ਨਹੀਂ ਨਹੀਂ, ਕੋਈ ਨਹੀਂ, ਦਾ ਨਹੀਂ ਕਰਿਆ ਯਾਰ, ਆਪਾਂ ਹੀ ਸਮਝ ਲੈ ਇਹਨੂੰ।
ਹਾਂ,
ਮੈਂ ਕਿਹਾ ਕੋਈ ਗੱਲ ਦਾ ਨਹੀਂ ਸਮਝ।
ਖੁਸ਼।